ਬਲਿਹਾਰੀ ਗੁਰ ਆਪੁਨੈ, ਦਿਓ ਹਾੜੀ ਸਦਵਾਰ। ਜਿਨ ਮਾਣਸ ਤੇ ਦੇਵਤੇ ਕੀਏ, ਕਰਤ ਨਾ ਲਾਗੀ ਵਾਰ। ਜਿਨ ਮਾਣਸ ਤੇ ਦੇਵਤੇ ਕੀਏ, ਕਰਤ ਨਾ ਲਾਗੀ ਵਾਰ। ਵਾਹਿਗੁਰੂ ਸਾਹਿਬ ਜੀ। ਕਿਰਪੰਤ ਹਰੀਅੰ ਮਤ ਤਤ ਗਿਆਨੰ, ਬਿਗਸੀਧਿ ਬੁੱਧਾ ਕੁਸਲ ਥਾਨੰ। ਬਸਿੰਤ ਰਿਖਿਅੰ ਤਿਆਗ ਮਾਨੰ, ਸੀਤਲੰਤ ਰਿਦਯੰ ਦ੍ਰਿੜ ਸੰਤ ਗਿਆਨੰ। ਰਹੰਤ ਜਨਮੰ ਹਰ ਦਰਸ਼ ਲੀਣਾ, ਬਾਜੰਤ ਨਾਨਕ ਸ਼ਬਦ ਬੀਣਾ। ਰਹੰਤ ਜਨਮੰ ਹਰ ਦਰਸ਼ ਲੀਣਾ, ਬਾਜੰਤ ਨਾਨਕ ਸ਼ਬਦ ਬੀਣਾ। ਪਰਮ ਸਤਿਕਾਰਯੋਗ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਬਹੁਤ ਸਤਿਕਾਰਯੋਗ ਸਤਸੰਗੀ ਜਨੋ, ਭਾਗਾਂ ਵਾਲੇ ਹਾਂ ਅਸੀਂ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੇ ਨਾਲ ਸਤਿਗੁਰੂ ਜੀ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਸ਼ਾਮ ਦੇ ਵੇਲੇ ਰਹਿਰਾਸ ਸੋਦਰ ਦੀ ਪਾਵਨ ਬਾਣੀ ਦੇ ਨਾਲ ਸਾਂਝ ਬਣਾ ਰਹੇ ਸੀ।
ਹੁਣ ਸਮਾਂ ਹੋਇਆ ਹੈ ਗੁਰਮਤਿ ਵਿਚਾਰਾਂ ਦਾ। ਚੱਲ ਰਹੀ ਲੜੀਵਾਰ ਸ਼ਲੋਕਾਂ ਦੀ ਵਿਚਾਰਧਾਰਾ ਸਹਸਕ੍ਰਿਤ ਸ਼ਲੋਕਾਂ ਦੀ ਤੇਰਾਂ ਨੰਬਰ ਪਾਵਨ ਸ਼ਲੋਕ ਦਾ ਅਸੀਂ ਨੇ ਪਾਠ ਰਲ ਮਿਲ ਕੇ ਸ਼ਰਵਣ ਕਰਨਾ ਕੀਤਾ ਹੈ। ਅੱਜ ਦੇ ਪਾਵਨ ਸ਼ਬਦ ਦੇ ਸਦਕਾ ਧੰਨ ਗੁਰੂ ਅਰਜਨ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ। ਉਹ ਸਤਸੰਗੀ ਜਨ ਪ੍ਰਭੂ ਦੀ ਕਿਰਪਾ ਦੇ ਨਾਲ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੀ ਰਹਿਮਤ ਦੇ ਨਾਲ, ਸਤਿਗੁਰੂ ਤੋਂ ਗੁਰ ਸ਼ਬਦ ਦੀ ਦਾਤ ਦੇ ਸਦਕਾ, ਗੁਰ ਗਿਆਨ ਦੀ ਦਾਤ ਦੇ ਸਦਕਾ ਤਤ ਦੀ ਪ੍ਰਾਪਤੀ ਕਰ ਲੈਂਦੇ ਨੇ। ਤਤ ਉਹ ਚੀਜ਼ ਜਿਹੜੀ ਮੂਲ ਰੂਪ ਦੇ ਵਿੱਚ ਸਾਡੀ ਝੋਲੀ ਦੇ ਵਿੱਚ ਸਤਿਗੁਰੂ ਜੀ ਪਾਉਣਾ ਚਾਹੁੰਦੇ ਨੇ। ਕੀ ਤਤ ਹੈ, ਕੀ ਵਿਚਾਰਧਾਰਾ ਇਸ ਬਾਬਤ ਸਤਿਗੁਰੂ ਜੀ ਸਾਡੇ ਸਾਹਮਣੇ ਰੱਖਣਾ ਚਾਹੁੰਦੇ ਨੇ। ਆਓ ਜੀ, ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਫਤਿਹ ਨਾਲ ਸਾਂਝ ਪਾਈਏ, ਆਪਣੇ ਮਨ ਬਿਰਤੀਆਂ ਨੂੰ ਇਕਾਗਰ ਕਰੀਏ। ਦੋਨੇ ਹੱਥ ਜੋੜ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹ ਜੀ ਰਹਿਮਤ ਕਰਦੇ, ਕਿਰਪੰਤ ਹਰੀਅੰ ਮਤ ਤਤ ਗਿਆਨੰ। ਕਿਰਪੰਤ ਹਰੀਅੰ ਦਾ ਅਰਥ ਹੁੰਦਾ ਹੈ ਜੀ ਹਰੀ ਪ੍ਰਭੂ ਜਦੋਂ ਕਿਰਪਾ ਕਰਦਾ ਹੈ। ਮਤ ਤਤ ਗਿਆਨੰ, ਮਤ ਦਾ ਅਰਥ ਹੁੰਦਾ ਹੈ ਬੁੱਧੀ, ਤਤ ਗਿਆਨੰ ਇਸ ਮਤ ਦੇ ਵਿੱਚ, ਇਸ ਬੁੱਧੀ ਦੇ ਵਿੱਚ ਪ੍ਰਭੂ ਦਾ ਗਿਆਨ, ਤਤ ਗਿਆਨ ਪ੍ਰਗਟ ਹੋ ਜਾਂਦਾ ਹੈ, ਜਿਸ ਦੇ ਨਾਲ ਦੁਨੀਆ ਦੇ ਅੰਦਰ ਇਨਸਾਨ ਜਿਉਂਦਿਆਂ ਜੀ ਆਨੰਦਮਈ ਆਪਣਾ ਜੀਵਨ ਬਤੀਤ ਕਰ ਸਕਦਾ ਹੈ। ਜਦੋਂ ਤੱਕ ਦੁਨੀਆ ਦੇ ਖਿਆਲਾਂ ਦੇ ਵਿੱਚ ਲੱਗਿਆ ਹੋਇਆ ਹੈ, ਪੱਲੇ ਕੇਵਲ ਤਤ ਵਾਲੀ ਗਿਆਨ ਨਹੀਂ, ਬਾਤ ਨਹੀਂ ਹੈ, ਪੱਲੇ ਕੇਵਲ ਤੇ ਕੇਵਲ ਦੁਨੀਆਦਾਰੀ ਦੀ ਹੀ ਬਾਤ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੇ ਵਿੱਚੋਂ ਤਤ ਦੀ ਜੇਕਰ ਗੱਲ ਦੇਖੀਏ ਤੇ ਗੁਰੂ ਅਰਜਨ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੇ ਬੋਲ, ਹੋਰ ਸੌਖੇ ਜੇਕਰ ਦੇਖਿਆ ਜਾਏ ਤਾਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਬੋਲ, ਜਿੱਥੇ ਸਾਹਿਬ ਜੀ ਕਹਿਣਾ ਕਰਦੇ, ਘਰ ਦੇ ਵਿੱਚ ਕੀ ਕਰਦੀਆਂ ਨੇ ਮਾਵਾਂ ਜਦੋਂ ਦਹੀਂ ਲਾਣਾ ਹੋਵੇ, ਦਹੀਂ ਤੋਂ ਅਗਲੀ ਬਾਤ ਹੁੰਦੀ ਹੈ ਵੀ ਮੱਖਣ।
ਮੱਖਣ ਤੱਤ ਹੈਗਾ ਹੈ ਉਸ ਦੁੱਧ ਦਾ, ਉਸ ਦਹੀਂ ਦਾ ਅਖੀਰਲਾ। ਪਰ ਇਸ ਦੀ ਪ੍ਰੈਪਰੇਸ਼ਨ ਦੇ ਲਈ, ਇਸ ਦੀ ਤਿਆਰੀ ਦੇ ਲਈ ਕੀ ਕਰਨਾ ਪੈਂਦਾ ਹੈ? ਕਹਿੰਦੇ ਜਿਹੜਾ ਭਾਂਡਾ ਹੈ ਪਹਿਲਾਂ ਸਾਫ਼ ਸੁਥਰਾ ਰੱਖਣਾ ਪੈਂਦਾ, ਭਾਂਡੇ ਨੂੰ ਚੰਗੇ ਢੰਗ ਤਰੀਕੇ ਦੇ ਨਾਲ ਸਾਫ਼ ਕਰਨਾ ਪੈਂਦਾ। ਜੇ ਭਾਂਡਾ ਚੰਗੇ ਢੰਗ ਤਰੀਕੇ ਦੇ ਨਾਲ ਸਾਫ਼ ਸੁਥਰਾ ਨਹੀਂ ਹੈ, ਮਾਵਾਂ ਕੀ ਕਰਦੀਆਂ ਨੇ? ਉਸ ਨੂੰ ਮਾਂਜਦੀਆਂ ਨੇ, ਚੰਗੇ ਤਰੀਕੇ ਦੇ ਨਾਲ ਧੋਂਦੀਆਂ ਨੇ, ਧੁੱਪੇ ਲਵਾਉਂਦੀਆਂ ਨੇ, ਫੇਰ ਕਿਤੇ ਜਾ ਕੇ ਉਹ ਦਹੀਂ ਦੇ ਯੋਗ ਹੁੰਦਾ ਹੈ। ਜੇ ਫੇਰ ਵੀ ਨਹੀਂ, ਫੇਰ ਵੀ ਉਸ ਦੇ ਲਈ ਫਿਰ ਤਿਆਰੀ ਕਰਦੀਆਂ ਨੇ, ਉਸ ਨੂੰ ਬਾਹਰੋਂ ਨਹੀਂ, ਉਸ ਨੂੰ ਅੰਦਰੋਂ ਵੀ ਸਾਫ਼ ਕਰਦੀਆਂ। ਪੁਰਾਣੀਆਂ ਮਾਵਾਂ ਐਸੀਆਂ ਸਨ, ਮਿੱਟੀ ਦੇ ਭਾਂਡੇ ਸੀ, ਉਹਨਾਂ ਨੂੰ ਚੰਗੇ ਢੰਗ ਤਰੀਕੇ ਦੇ ਨਾਲ ਧੋ ਕੇ, ਉਹਨਾਂ ਨੂੰ ਧੂਣੀਆਂ ਤੱਕ ਦੇ ਕੇ ਵੀ ਉਹਨਾਂ ਦੇ ਵਿੱਚੋਂ ਜਿਹੜੇ ਅੰਦਰ ਜਿੰਸ ਹੁੰਦੇ ਸੀਗੇ ਮਾਰ ਕੇ, ਫਿਰ ਧੁੱਪ ਲਗਵਾ ਕੇ ਚੰਗੇ ਢੰਗ ਤਰੀਕੇ ਦੇ ਨਾਲ ਉਹਨਾਂ ਦੇ ਵਿੱਚ ਦੁੱਧ ਜਮਾਇਆ ਜਾਂਦਾ ਸੀਗਾ, ਧੂਣੀ ਤੱਕ ਉਹਨਾਂ ਨੂੰ ਦਿੱਤੀ ਜਾਂਦੀ ਸੀਗੀ ਭਾਂਡਿਆਂ ਨੂੰ। ਫਿਰ ਕਿਤੇ ਜਾ ਕੇ ਉਹਨਾਂ ਭਾਂਡਿਆਂ ਦੇ ਵਿੱਚੋਂ ਦਹੀਂ ਜੰਮਦਾ ਸੀਗਾ ਤੇ ਦਹੀਂ ਜਿਸ ਵੇਲੇ ਜੰਮਦਾ ਸੀਗਾ, ਉਹ ਹੀ ਮਾਵਾਂ ਉਸ ਦਹੀਂ ਦੇ ਵਿੱਚੋਂ ਮੱਖਣ ਕੱਢਦੀਆਂ ਸੀਗੀਆਂ। ਸਤਿਗੁਰੂ ਜੀ ਨੇ ਇਹੋ ਹੀ ਗੱਲ ਕੀਤੀ, ਕਹਿੰਦੇ ਹੇ ਭਾਈ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਬੜੀ ਵੱਡੀ ਦਾਤ ਸਾਡੀ ਝੋਲੀ ਦੇ ਵਿੱਚ ਪਾਈ ਹੈ ਮੱਤ। ਇਸ ਮੱਤ ਨੂੰ ਤੂੰ ਵੀ ਗੁਰੂ ਦੇ ਗਿਆਨ ਦੇ ਨਾਲ ਸਾਫ਼ ਸੁਥਰਾ ਕਰ। ਕਿਸ ਢੰਗ ਤਰੀਕੇ ਦੇ ਨਾਲ? ਸਾਹਿਬ ਜੀ ਕਹਿਣਾ ਕਰਦੇ, ਭਾਂਡਾ ਧੋਏ ਭਾਵੇਂ ਬੈਸ ਧੂਪ ਦੇਵੋ, ਤਉ ਦੂਧੈ ਕਉ ਜਾਵੋ, ਦੂਧ ਕਰਮ ਫੁਨ ਸੁਰਤ ਸਮਾਇਣ, ਹੋਏ ਨਿਰਾਸ ਜਮਾਵੋ। ਭਾਂਡਾ ਧੋਏ ਬੈਸ ਧੂਪ ਦੇਵੋ, ਤਉ ਦੂਧੈ ਕਉ ਜਾਵੋ, ਦੂਧ ਕਰਮ ਫੁਨ ਸੁਰਤ ਸਮਾਇਨ, ਹੋਏ ਨਿਰਾਸ ਜਮਾਵੋ। ਕਹਿੰਦੇ ਤਾਂ ਕਿਤੇ ਜਾ ਕੇ ਜੰਮੇਗਾ, ਇਸ ਦੇ ਵਿੱਚ ਜਾਗ ਜੇਕਰ ਲਾਇਆ ਜਾਏਗਾ। ਹੁਣ ਤੱਤ ਦੀ ਪ੍ਰਾਪਤੀ ਦੇ ਲਈ ਦੇਖੋ ਧੀਰਜ ਕਿੱਡਾ ਵੱਡਾ। ਇੱਥੋਂ ਇੱਕ ਬੜੀ ਸਤਿਗੁਰੂ ਜੀ ਨੇ ਸਾਡੀ ਝੋਲੀ ਦੇ ਵਿੱਚ ਸਿੱਖਿਆ ਵੀ ਪਾਈ ਹੈ ਵੀ ਜੇ ਤੱਤ ਲੈ ਚਾਹੀਦਾ ਨਾ, ਉਸ ਦੇ ਲਈ ਸਾਨੂੰ ਸਬਰ ਕਰਨਾ ਬੜੀ ਜ਼ਰੂਰੀ ਗੱਲ ਹੈ। ਸਬਰ ਜਿਸ ਵੇਲੇ ਇਨਸਾਨ ਦੇ ਅੰਦਰ ਆ ਗਿਆ, ਪੇਸ਼ੈਂਸ ਇਨਸਾਨ ਦੇ ਜਿਸ ਵੇਲੇ ਆ ਗਿਆ, ਫਿਰ ਇਹ ਗੱਲ ਕਦੇ ਵੀ ਮਨ ਦੇ ਵਿੱਚ ਨਹੀਂ ਆਏਗੀ ਵੀ ਮੈਂ ਬਹੁਤ ਸੇਵਾ ਕਰਦਾ, ਮੈਂ ਬਹੁਤ ਗੁਰਦੁਆਰਾ ਸਾਹਿਬ ਜਾਂਦਾ, ਮੈਂ ਦਾਨ ਪੁੰਨ ਬਹੁਤ ਕਰਦਾ, ਰੱਬ ਮੇਰੀ ਸੁਣਦਾ ਨਹੀਂ ਹੈ। ਜਿਸ ਦੇ ਜ਼ਿੰਦਗੀ ਦੇ ਅੰਦਰ ਪੇਸ਼ੈਂਸ ਹੈਗਾ ਹੈ, ਉਹ ਸੱਚ ਕਰਕੇ ਜਾਣਿਓ ਰੱਬ ਦੀ ਜਿਹੜੀ ਵਿਉਂਤਬੰਦੀ ਹੈਗੀ ਹੈ, ਰੱਬ ਨੇ ਜੋ ਸੋਚਿਆ ਹੈਗਾ ਹੈ, ਉਹ ਉਸ ਨੂੰ ਪਤਾ ਹੈ ਵੀ ਕਦੋਂ ਕਿਹੜੇ ਵੇਲੇ ਕੀ ਦੇਣਾ ਹੈ। ਹੁਣ ਦੇਖੋ ਵੀ ਘਰ ਦੇ ਵਿੱਚ ਮਾਂ-ਬਾਪ ਬੱਚੇ ਜਦੋਂ ਛੋਟੇ ਹੁੰਦੇ ਨੇ, ਉਹਨਾਂ ਦੇ ਹੱਥ ਦੇ ਵਿੱਚ ਜਿਹੜੀਆਂ ਉਹਨਾਂ ਦੇ ਲਾਇਕ ਚੀਜ਼ਾਂ ਹੈਗੀਆਂ ਨੇ, ਮੰਨ ਲਓ ਵੀ ਖਿਡੌਣੇ ਹੈਗੇ ਨੇ ਖੇਡਣ ਵਾਲੇ, ਚਾਹੇ ਉਹ ਛੋਟੀ ਮੋਟੀ ਗੱਡੀ ਕਾਰ ਵਾਲਾ ਹੁੰਦਾ ਹੈ, ਉਹ ਉਸ ਵੇਲੇ ਉਹਨਾਂ ਦੀ ਉਮਰ ਉਹੋ ਜਿਹੀ ਹੁੰਦੀ ਹੈ ਵੀ ਉਹਨਾਂ ਦੇ ਹੱਥ ਦੇ ਵਿੱਚ ਉਹੀ ਦਿੱਤੀ ਜਾਂਦੀ ਹੈ। ਵੱਡੀ ਗੱਡੀ ਦੀ ਨਾ ਹੀ ਉਹ ਪਕੜਨ ਦੇ ਯੋਗ ਹੈਗੀ ਹੈ ਤੇ ਨਾ ਹੀ ਉਸ ਦੇ ਪਤਾ ਹੈਗਾ ਉਸ ਦੇ ਬਾਬਤ ਕੁਝ ਵੀ। ਉਹ ਜਦੋਂ ਉਸ ਦੇ ਯੋਗ ਹੋ ਜਾਂਦਾ ਹੈ, ਉਸ ਦੇ ਲਈ ਲਾਇਕ ਹੋ ਜਾਂਦਾ ਹੈ, ਸੁਭਾਵਿਕ ਗੱਲ ਹੈ ਮਾਂ-ਬਾਪ ਉਸ ਨੂੰ ਸੁਭਾਵਿਕ ਹੀ ਹੱਥ ਦੇ ਵਿੱਚ ਵੀ ਦੇ ਦਿੰਦੇ ਨੇ। ਮਾਂ-ਬਾਪ ਨੂੰ ਇਸ ਚੀਜ਼ ਦਾ ਪਤਾ ਹੈ ਵੀ ਮੇਰੇ ਧੀ ਦੇ ਲਈ, ਮੇਰੇ ਪੁੱਤ ਦੇ ਲਈ, ਮੇਰੇ ਬੱਚੇ ਦੇ ਲਈ ਕਦੋਂ ਕਿਹੜੀ ਚੀਜ਼ ਚਾਹੀਦੀ ਹੈ। ਤੇ ਰੱਬ ਤੇ ਸਾਡੇ ਸਾਰਿਆਂ ਦਾ ਹੀ ਬਾਪ ਹੈ, ਰੱਬ ਤੇ ਸਾਡਾ ਸਭਨਾਂ ਦਾ ਹੀ ਮਾਂ ਪਿਓ ਹੈ। ਦੁਨੀਆਦਾਰੀ ਦੀਆਂ ਚੀਜ਼ਾਂ ਸਾਡੇ ਮਾਂ-ਬਾਪ ਦੇ ਹੱਥ ਜ਼ਰੂਰ ਨੇ, ਪਰ ਸਮੁੱਚੇ ਜੀਵਨ ਦੀ ਜਿਹੜੀ ਕਾਰ ਹੈਗੀ ਆ, ਇੱਕ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਹੱਥ ਹੈ। ਉਸ ਨੇ ਕਿਹੋ ਜਿਹਾ ਕੀ ਸੋਚਿਆ ਹੋਇਆ ਹੈ, ਇਹਦੇ ਬਾਬਤ ਅਸੀਂ ਨਹੀਂ ਬਿਆਨ ਕਰ ਸਕਦੇ, ਡਿਫਾਈਨ ਨਹੀਂ ਕਰ ਸਕਦੇ। ਪੇਸ਼ੈਂਸ ਰੱਖ ਕੇ ਚੱਲਾਂਗੇ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੀ ਕਿਰਪਾ ਦੇ ਨਾਲ ਸਭ ਕੁਝ ਹੀ ਮਿਲੇਗਾ। ਦੂਜੀ ਗੱਲ ਵੀ ਜਦੋਂ ਤੱਕ ਅਸੀਂ ਦੁਨੀਆ ਦੀਆਂ ਚੀਜ਼ਾਂ ਦੇ ਨਾਲ ਸਾਂਝ ਬਣਾ ਕੇ ਰੱਖਾਂਗੇ, ਅਸੀਂ ਦੁਖੀ ਰਵਾਂਗੇ। ਮਾਂ-ਬਾਪ ਨੂੰ ਪਤਾ ਹੈ ਕਦੋਂ ਕਿਹੜੇ ਵੇਲੇ ਕਿਹੜੀ ਚੀਜ਼ ਚਾਹੀਦੀ ਹੈ ਮੇਰੇ ਧੀ ਪੁੱਤ ਨੂੰ। ਜੇ ਮਾਂ-ਬਾਪ ਹੀ ਅੱਗੇ ਰਹਿਣਗੇ ਤੇ ਮਾਂ-ਬਾਪ ਨੇ ਕਿਸੇ ਚੀਜ਼ ਦੀ ਘਾਟ ਨਹੀਂ ਆਉਣ ਦੇਣੀ। ਰੱਬ ਦੇ ਜੇਕਰ ਓਟ ਆਸਰਾ ਲੈ ਕੇ ਅਸੀਂ ਉਸ ਨੂੰ ਮੰਨਿਆ, ਵਿਸ਼ਵਾਸ ਧਾਰਿਆ ਹੈ, ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿਣਾ ਕਰਦੇ ਜਿਹੜੀ ਅਸਲੀਅਤ ਵਾਲੀ ਬਾਤ ਹੈ ਉਹ ਵੀ ਤੁਹਾਡੀ ਝੋਲੀ ਦੇ ਵਿੱਚ ਪੈ ਜਾਣੀ ਹੈ। ਕਹਿਣ ਦਾ ਭਾਵ ਜੇ ਗੁਰਬਾਣੀ ਪੜ੍ਹਦੇ ਹੋ, ਗੁਰਬਾਣੀ ਸੁਣਦੇ ਹੋ, ਦਾਨ ਪੁੰਨ ਪਾਠ ਪੂਜਾ ਸੇਵਾ ਕਰਦੇ ਹੋ, ਇਸ ਦਾ ਫਲ ਐਸਾ ਨਹੀਂ ਨਹੀਂ ਮਿਲਦਾ, ਜ਼ਰੂਰ ਮਿਲਦਾ ਹੈ। ਗੱਲ ਇਹ ਹੈ ਵੀ ਜ਼ਿੰਦਗੀ ਦੇ ਅੰਦਰ ਜਦੋਂ ਵੀ ਇਹ ਕਾਰਜ ਕਰੀਏ, ਨਿਹਕਾਮ ਹੋ ਕੇ ਕਰੀਏ। ਨਿਹਕਾਮ ਦਾ ਅਰਥ ਹੁੰਦਾ ਵੀ ਜਿੱਥੇ ਸਾਡੇ ਮਨ ਦੇ ਵਿੱਚ ਕੋਈ ਡਿਮਾਂਡਸ ਨਹੀਂ ਹੈ, ਸਾਡੀ ਕੋਈ ਮੰਗ ਨਹੀਂ ਹੈ, ਸਾਡੀ ਮੰਗ ਕੋਈ ਨਹੀਂ ਹੈ। ਪਾਤਸ਼ਾਹ ਜਦੋਂ ਤੈਨੂੰ ਚੰਗਾ ਲੱਗੇਗਾ ਤੂੰ ਦੇ ਦੀਂ, ਜਦ ਤੈਨੂੰ ਨਹੀਂ ਚੰਗਾ ਲੱਗੇਗਾ ਜਿਵੇਂ ਵੀ ਹੋਇਆ ਤੇਰੀ ਮਰਜ਼ੀ ਹੈ, ਮੇਰੀ ਕੋਈ ਮੰਗ ਨਹੀਂ ਹੈ। ਸਤਿਗੁਰੂ ਜੀ ਕਹਿਣਾ ਕਰਦੇ ਜਦੋਂ ਅਹ ਇੱਕ ਪਾਸੇ ਤੇ ਸੇਵਾ ਦਾਨ ਪੁੰਨ ਵੀ ਹੈਗੀ ਹੈ ਤੇ ਦੂਜੇ ਪਾਸੇ ਇਹ ਬਲੇਮ ਕਰਨਾ, ਪਾਤਸ਼ਾਹ ਮੈਂ ਤੇਰੀ ਸੇਵਾ ਕਰਦਾ, ਮੈਂ ਦਾਨ ਪੁੰਨ ਕਰਦਾ, ਪਾਠ ਪੂਜਾ ਕਰਦਾ, ਤੇ ਉੱਥੇ ਤੇ ਸਾਹਮਣੇ ਇਹ ਗੱਲ ਆ ਜਾਂਦੀ ਹੈ ਵੀ ਇਹ ਜਿਵੇਂ ਪੈਸੇ ਦੇ ਕੇ ਅਸੀਂ ਚੀਜ਼ ਖਰੀਦਦੇ ਹਾਂ ਉਹ ਹੀ ਹਾਲ ਹੈ। ਨਹੀਂ ਨਹੀਂ, ਜਦੋਂ ਗੁਰੂ ਦੀ ਗੱਲ ਆਏਗੀ, ਜਦੋਂ ਪਰਮਾਤਮਾ ਦੀ ਗੱਲ ਆਏਗੀ, ਤੁਸੀਂ ਭਾਵੇਂ ਦੁਨੀਆ ਦੇ ਢੇਰ ਲਾ ਦਿਓ ਉਸ ਦੇ ਅੱਗੇ, ਜਿਸ ਵੀ ਰੱਬ ਨੂੰ ਪੂਜਦੇ ਮੰਨਦਾ ਕੋਈ ਵੀ ਕਰਦਾ, ਕਹਿੰਦੇ ਉਸ ਨੂੰ ਇਹਨਾਂ ਚੀਜ਼ਾਂ ਦੀ ਲੋੜ ਹੀ ਹੈ ਨਹੀਂ ਹੈ। ਇਹ ਤੇ ਇੱਕ ਆਪਣੇ ਆਪ ਦਾ ਮਨ ਦਾ ਭਰਮ ਹੈ ਕਿ ਅਸੀਂ ਆਪਣੇ ਵੱਲੋਂ ਦੇ ਰਹੇ ਹਾਂ, ਦੇਣ ਵਾਲਾ ਤੁਹਾਨੂੰ ਕੌਣ ਹੈ?
ਦਿੱਤਾ ਤੇ ਸਾਨੂੰ ਵੀ ਰੱਬ ਨੇ ਹੀ, ਉਸ ਦੀਆਂ ਦਿੱਤੀਆਂ ਹੋਈਆਂ ਦਾਤਾਂ ਨੂੰ ਅਸੀਂ ਅੱਗੇ ਦੇ ਕੇ ਕਹਿ ਰਹੇ ਹਾਂ ਵੀ ਮੈਂ ਦਿੱਤਾ। ਮੈਂ ਕੌਣ ਹੁੰਨਾ ਦੇਣ ਵਾਲਾ? ਆਪਣਾ ਆਪਾ ਦੇਣਾ ਹੈ ਤੇ ਆਪਣੇ ਆਪ ਦੇ ਵਿੱਚ ਉਹਦੇ ਮੈਂ ਮੇਰੀ ਨੂੰ, ਤੇ ਮੈਂ ਨਹੀਂ ਕੁਝ ਵੀ ਜਾਣਦਾ ਪਾਤਸ਼ਾਹ, ਜੋ ਕੁਝ ਵੀ ਦੇਣ ਯੋਗ ਹੈ, ਨਾ ਦੇਣ ਯੋਗ ਹੈ, ਤੇਰੇ ਹੱਥ ਵੱਸ ਦੇ ਵਿੱਚ ਹੈ। ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਜ਼ਿਕਰ ਕੀਤਾ, ਕਹਿੰਦੇ ਤਤ ਗਿਆਨ ਵਾਲੀ ਬਾਤ ਵੀ ਇਸੇ ਤਰ੍ਹਾਂ ਹੀ ਹੈ। ਜੇਕਰ ਗੁਰੂ ਦਾ ਗਿਆਨ, ਗੁਰੂ ਦੀ ਬਾਤ, ਗੁਰੂ ਦੇ ਬੋਲਾਂ ਨੂੰ ਪੜ੍ਹਦੇ ਆ, ਸੁਣਦੇ ਆ, ਇਸ ਦਾ ਵੀ ਅਸਰ ਜ਼ਰੂਰ ਹੁੰਦਾ ਹੈ। ਇਸ ਸੁਰਤੀ ਦੇ ਉੱਤੇ ਬਸ ਸਾਨੂੰ ਪੇਸ਼ੈਂਸ ਨਹੀਂ ਛੱਡਣਾ ਚਾਹੀਦਾ। ਹੁਣ ਦੇਖੋ ਪੇਸ਼ੈਂਸ ਇੱਕ ਕਿਸਾਨ ਦਾ ਕਿੱਡਾ ਵੱਡਾ ਪੇਸ਼ੈਂਸ ਹੈ, ਬੜਾ ਵੱਡਾ ਪੇਸ਼ੈਂਸ ਹੈ। ਪਹਿਲਾਂ ਜਦੋਂ ਮੌਸਮ ਬਣਦਾ ਹੈ, ਖੇਤੀ ਨੂੰ ਬੜੇ ਸੋਹਣੇ ਢੰਗ ਤਰੀਕੇ ਦੇ ਨਾਲ ਆਪਣੇ ਖੇਤ ਨੂੰ, ਆਪਣੇ ਕਿਆਰੇ ਨੂੰ ਤਿਆਰ ਕਰਦਾ, ਬੀਜ ਪਾਉਂਦਾ, ਉਸ ਦੇ ਵਿੱਚ ਕਿੱਡੀ ਵੱਡੀ ਉਸ ਦੇ ਅੰਦਰ ਸਬਰ ਵਾਲੀ ਬਾਤ ਹੈ। ਫਿਰ ਉਸੇ ਹੀ ਫਸਲ ਦੀ ਕਿੰਨੇ ਸੋਹਣੇ ਢੰਗ ਤਰੀਕੇ ਦੇ ਨਾਲ ਸੰਭਾਲ ਕਰਦਾ, ਬੜੇ ਸੋਹਣੇ ਢੰਗ ਤਰੀਕੇ ਦੇ ਨਾਲ ਕਰਦਾ। ਜੇ ਪਾਣੀ ਚਾਹੀਦਾ ਪਾਣੀ ਵੀ ਦਿੰਦਾ, ਜੇ ਕਿਸੇ ਪਾਸਿਓਂ ਉਸ ਨੂੰ ਕੋਈ ਕੀੜਾ ਲੱਗ ਰਿਹਾ ਉਸ ਦੇ ਲਈ ਖਾਦ ਸਪਰੇਅ ਦਾ ਵੀ ਪ੍ਰਬੰਧ ਕਰ ਰਿਹਾ। ਅਖੀਰ ਦੇ ਵਿੱਚ ਜਾ ਕੇ ਪੰਜ ਛੇ ਮਹੀਨਿਆਂ ਤੋਂ ਬਾਅਦ ਵਿੱਚ ਜਾ ਕੇ ਉਸ ਦਾ ਉਹ ਕੀਤੀ ਹੋਈ ਮਿਹਨਤ ਦਾ ਫਲ ਮਿਲਦਾ ਹੈ। ਸਤਿਗੁਰੂ ਜੀ ਕਹਿੰਦੇ ਸਾਡਾ ਹਾਲ ਪਤਾ ਕੈਸਾ ਹੈ, ਅਸੀਂ ਦਾਨ ਪੁੰਨ ਕਰਦੇ ਹਾਂ, ਪਾਠ ਪੂਜਾ ਕਰਦੇ ਹਾਂ, ਪਰ ਉਸ ਦੀ ਸੰਭਾਲ ਨਹੀਂ ਕਰਦੇ। ਪੁੱਛੋ ਕਿਵੇਂ? ਅਸੀਂ ਪਾਠ ਪੂਜਾ ਕੀਤਾ, ਦਾਨ ਪੁੰਨ ਕੀਤਾ, ਮੈਂ ਮੇਰੀ ਦੇ ਜੀ ਇਸ ਨੂੰ ਕੀੜੇ ਪੈ ਗਏ, ਇਹ ਸੱਚਾਈ ਹੈ। ਨਿੰਦਿਆ ਚੁਗਲੀ ਵਾਲੇ ਕੀੜੇ ਇਨਸਾਨ ਦੇ ਅੱਗੇ ਪਿੱਛੇ ਭੌਣ ਲੱਗ ਪਏ। ਜਿਹੜੀ ਚੰਗੀ ਫਸਲ ਚੰਗਿਆਂ ਖਿਆਲਾਂ ਦੀ, ਚੰਗੀਆਂ ਵਿਚਾਰਾਂ ਦੀ ਇਸ ਨੇ ਆਪਣੇ ਹਿਰਦੇ ਦੇ ਵਿੱਚ ਬੀਜੀ ਹੋਈ ਸੀ, ਉਹ ਇਹਨਾਂ ਨੇ ਬਰਬਾਦ ਕਰਤੀ। ਫਿਰ ਪ੍ਰਫੁੱਲਤ ਕਿਤੇ ਕੀ ਹੋਵੇਗਾ? ਪ੍ਰਫੁੱਲਤ ਤੇ ਚੰਗੀ ਬਾਤ ਹੋ ਹੀ ਨਹੀਂ ਸਕਦੀ ਨਾ, ਉੱਥੇ ਫਿਰ ਬੁਰਿਆਈ ਹੀ ਪ੍ਰਫੁੱਲਤ ਹੋਣੀ ਹੈ। ਇਨਸਾਨ ਦਾ ਮਨ ਫਿਰ ਭਟਕਣਾਵਾਂ ਦੇ ਵਿੱਚ ਰਹਿਣਾ ਹੈ। ਇਨਸਾਨ ਫਿਰ ਇਹ ਆਖੇ ਵੀ ਮੈਨੂੰ ਫਲ ਨਹੀਂ ਮਿਲ ਰਿਹਾ, ਮੈਨੂੰ ਤੱਤ ਨਹੀਂ ਮਿਲ ਰਿਹਾ। ਕਹਿੰਦੇ ਇਦਾਂ ਕਦੇ ਹੋ ਹੀ ਨਹੀਂ ਸਕਦਾ। ਤੱਤ ਮਿਲਦਾ ਹੈ, ਨਹੀਂ ਕਿਉਂ ਨਹੀਂ ਮਿਲਦਾ? ਦਹੀਂ ਦੇ ਵਿੱਚ ਮਧਾਣੀ ਪਾਈ ਹੋਵੇ, ਮਾਵਾਂ ਰਿੜਕਦੀਆਂ ਸੀਗੀਆਂ ਦਹੀਂ ਨੂੰ, ਦੁੱਧ ਨੂੰ, ਉਸ ਦੇ ਵਿੱਚੋਂ ਮੱਖਣ ਦੀ ਪ੍ਰਾਪਤੀ ਹੈਗੀ ਹੈ, ਤੱਤ ਨਿਕਲਦਾ ਹੀ ਹੈ। ਪਰ ਕਹਿੰਦੇ ਜੇ ਤੱਤ ਨਾ ਨਿਕਲੇ, ਇਹਦਾ ਕਾਰਨ ਕੀ ਬਣਿਆ? ਕਹਿੰਦੇ ਉਹ ਮਨੁੱਖ ਜਿਹੜੇ ਪਾਣੀ ਦੇ ਵਿੱਚ ਮਧਾਣੀ ਪਾ ਕੇ ਬੈਠੇ ਹੋਏ ਨੇ, ਜਿਹੜੇ ਪਾਣੀ ਨੂੰ ਰਿੜਕਣ ਲੱਗੇ ਹੋਏ ਨੇ, ਉਹਨਾਂ ਨੂੰ ਕਿੱਥੋਂ ਪ੍ਰਾਪਤੀ ਹੋਵੇਗੀ? ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੇ ਬੋਲ ਨੇ, ਕਹਿੰਦੇ ਪੰਡਿਤ ਦਹੀਂ ਬਿਲੋਈਐ ਭਾਈ, ਵਿੱਚੋਂ ਨਿਕਲੈ ਤੱਤ, ਵਿੱਚੋਂ ਨਿਕਲੈ ਤੱਥ, ਜਲ ਦੇਖੀਐ ਜਲ ਮਥੀਐ ਭਾਈ, ਇਹ ਜਗ ਏਹਾ ਬਥ।
ਜਲ ਦੇਖੀਐ ਜਲ ਮਥੀਐ ਭਾਈ। ਪਾਣੀ ਨੂੰ ਕੋਈ ਸਵੇਰ ਤੋਂ ਲੈ ਕੇ ਸ਼ਾਮ ਤੱਕ, ਸ਼ਾਮ ਤੋਂ ਲੈ ਕੇ ਸਵੇਰ ਤੱਕ ਰਿੜਕੀ ਜਾਵੇ, ਉਸ ਦੇ ਵਿੱਚੋਂ ਕੁਝ ਨਿਕਲਣ ਵਾਲਾ ਨਹੀਂ ਹੈ, ਉਸ ਦੇ ਵਿੱਚੋਂ ਕੁਝ ਵੀ ਪ੍ਰਾਪਤ ਨਹੀਂ ਹੋਣ ਵਾਲਾ। ਕੋਈ ਮਨੁੱਖ ਇਹ ਆਖੇ ਵੀ ਮੈਨੂੰ ਨਿਕਲ ਆਏਗਾ। ਸਤਿਗੁਰੂ ਜੀ ਕਹਿਣਾ ਕਰਦੇ, ਚੰਗਿਆਈ ਨੂੰ ਤੁਸੀਂ ਰਿੜਕੋਗੇ, ਤੁਹਾਡਾ ਜੀਵਨ ਚੰਗਾ ਹੋਵੇਗਾ। ਚੰਗਿਆਂ ਖਿਆਲਾਂ ਦਾ ਮੰਥਨ ਇਸ ਮਾਈਂਡ ਦੇ ਵਿੱਚ ਕਰੋਗੇ, ਸੱਚ ਗੱਲ ਕਰਕੇ ਜਾਣਿਓ, ਤੁਹਾਡਾ ਮਾਈਂਡ ਹਮੇਸ਼ਾ ਦੇ ਲਈ ਚੰਗੇ ਥਾਟ, ਚੰਗਾ ਐਨਵਾਇਰਮੈਂਟ ਹੀ ਕ੍ਰੀਏਟ ਕਰੇਗਾ, ਲੈ ਕੇ ਆਏਗਾ ਇਨਸਾਨ ਆਪਣੇ ਆਪ ਦੇ ਵਿੱਚ। ਜੇ ਮਾੜਾ ਹੋਵੇਗਾ ਤੇ ਦੂਜੇ ਪਾਸੇ ਚੰਗੇ ਦੀ ਆਸ ਰੱਖ ਕੇ ਬੈਠੇਗਾ, ਨਹੀਂ ਹੋਵੇਗਾ ਇਦਾਂ। ਸਤਿਗੁਰੂ ਜੀ ਕਹਿਣਾ ਕਰਦੇ, ਤੱਤ ਚਾਹੀਦਾ ਹੈ, ਉਸ ਦੇ ਲਈ ਜੁਗਤ ਇੱਕੋ ਹੀ ਇੱਕ ਹੈ ਵੀ ਬੁਰਿਆਈ ਨੂੰ ਛੱਡ ਕੇ ਚੰਗਿਆਈ ਨੂੰ ਅਪਜਾ। ਸਾਹਿਬ ਜੀ ਕਹਿਣਾ ਕਰਦੇ, ਜਾ ਕੈ ਹਿਰਦੈ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਐਸਾ ਹੋ ਹੀ ਨਹੀਂ ਸਕਦਾ ਵੀ ਤਤ ਨਾ ਨਿਕਲੇ, ਨਿਕਲਦਾ ਤਤ। ਵਿਸ਼ਵਾਸ ਹੋਣਾ ਚਾਹੀਦਾ। ਵਿਸ਼ਵਾਸ ਸਾਡਾ ਡੋਲਦਾ ਹੈ, ਤੇ ਜਦੋਂ ਵਿਸ਼ਵਾਸ ਡੋਲਣ ਲੱਗ ਜਾਏ, ਫਿਰ ਜੀਵਨ ਦੇ ਵਿੱਚ ਦੁੱਖ ਵੀ ਹੈਗਾ ਹੈ, ਫਿਰ ਜ਼ਿੰਦਗੀ ਦੇ ਅੰਦਰ ਘਬਰਾਹਟ ਵੀ ਹੈਗੀ ਹੈ, ਜਿਸ ਦੇ ਨਾਲ ਇਨਸਾਨ ਦਾ ਵਿਸ਼ਵਾਸ ਡਗਮਗਾ ਗਿਆ। ਕਹਿੰਦੇ ਫਿਰ ਫਲ ਦੀ ਪ੍ਰਾਪਤੀ ਨਹੀਂ। ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ, ਮਤ ਦੇ ਅੰਦਰ ਗਿਆਨ ਦੀ ਪ੍ਰਾਪਤੀ, ਮਤ ਦੇ ਅੰਦਰ ਸਚਾਈ, ਮਤ ਦੇ ਅੰਦਰ ਅਸਲੀਅਤ ਪ੍ਰਗਟ ਹੋ ਜਾਂਦੀ ਹੈ ਉਹਨਾਂ ਦੀ, ਉਹਨਾਂ ਦੇ ਜਿਨ੍ਹਾਂ ਨੇ ਰੱਬ ਦੀ ਕਿਰਪਾ ਦੇ ਸਦਕਾ ਗੁਰ ਗਿਆਨ ਨੂੰ ਆਪਣੇ ਜੀਵਨ ਦਾ ਆਸਰਾ ਬਣਾਇਆ ਹੈ। ਕਿਰਪਾ ਕਰਦੇ, ਕਿਰਪੰਤ ਹਰੀਅੰ ਮਤ ਤਤ ਗਿਆਨੰ ਬਿਗਸਿੱਧ ਬੁੱਧਾ ਕੁਸਲ ਥਾਨੰ। ਬਿਗਸਿੱਧਿਆ ਦਾ ਅਰਥ ਹੁੰਦਾ ਬਿਗਾਸੀ ਹੋਈ ਬੁੱਧੀ, ਖੇੜੇ ਦੇ ਵਿੱਚ ਰਹਿਣ ਵਾਲੇ ਚੰਗੇ ਵਿਚਾਰ। ਅਸਥਾਨੰ ਕਹਿੰਦੇ ਕੁਸਲ ਅਸਥਾਨੰ, ਉਹ ਥਾਂ ਹਿਰਦੇ ਆਨੰਦਮਈ ਬਣ ਜਾਂਦੇ ਨੇ। ਉਹ ਹਿਰਦਿਆਂ ਦੇ ਵਿੱਚ, ਉਹ ਬੁੱਧੀ ਦੇ ਵਿੱਚ ਖੁਸ਼ੀ ਹੈ, ਖੇੜਾ ਹੈ, ਆਨੰਦ ਵਾਲੀ ਅਵਸਥਾ ਉਹਨਾਂ ਦੀ ਜ਼ਿੰਦਗੀ ਦੇ ਅੰਦਰ ਬਣ ਜਾਂਦੀ ਹੈ, ਜਿਹੜੇ ਪ੍ਰਮਾਤਮਾ ਦੇ ਉੱਤੇ ਵਿਸ਼ਵਾਸ ਰੱਖਦੇ ਨੇ। ਅਗਲੀ ਗੱਲ ਕਰਦੇ, ਬਸਿੰਤ ਰਿਖਿਅੰ ਤਿਆਗ ਮਾਨੰ। ਕਹਿੰਦੇ ਜ਼ਿੰਦਗੀ ਦੇ ਅੰਦਰ ਇਹ ਚੀਜ਼ ਗੱਲ ਸਾਨੂੰ ਪੱਲੇ ਬੰਨਣੀ ਚਾਹੀਦੀ ਹੈ ਵੀ ਹੰਕਾਰ ਨਹੀਂ ਕਦੇ ਵੀ ਕਿਸੇ ਚੀਜ਼ ਦਾ ਕਰਨਾ ਚਾਹੀਦਾ। ਹੰਕਾਰ ਛੋਟੀ ਛੋਟੀ ਚੀਜ਼ ਦਾ ਅੱਜ ਦੇ ਸਮੇਂ ਦੇ ਵਿੱਚ ਨਾ ਇਨਸਾਨ ਹੰਕਾਰ ਕਰਦਾ ਹੈ, ਚਾਹੇ ਦਾਨ ਪੁੰਨ ਹੋ ਗਿਆ, ਚਾਹੇ ਪਾਠ ਪੂਜਾ ਹੋ ਗਈ, ਚਾਹੇ ਆਪਣਾ ਉੱਚਾ ਅਹੁਦਾ ਹੋ ਗਿਆ, ਚਾਹੇ ਦਾਨ ਪੁੰਨ ਧਰਮ ਹੋ ਗਿਆ, ਚਾਹੇ ਕੋਠੀ ਕਾਰ ਹੋ ਗਈ, ਚਾਹੇ ਉੱਚਾ ਅਹੁਦਾ ਹੋ ਗਿਆ, ਹੰਕਾਰ ਕਰਦਾ ਇਨਸਾਨ। ਹੰਕਾਰ ਦੇ ਵਿੱਚ ਮੱਤਿਆ ਹੋਇਆ ਇਨਸਾਨ ਆਪਣੇ ਤੋਂ ਛੋਟੇ ਦੀ, ਆਪਣੇ ਤੋਂ ਵੱਡੇ ਦੀ ਪਹਿਚਾਣ ਨਹੀਂ ਕਰਦਾ।
ਅੰਦਰ ਆਤਮੇ ਦੇ ਵਿੱਚ ਬੋਲ ਇਹੋ ਜਿਹੇ ਨਿਕਲਦੇ ਨੇ ਵੀ ਇਸ ਨੂੰ ਭੁੱਲ ਹੀ ਜਾਂਦਾ ਵੀ ਮੈਂ ਹੈ ਕੀ ਆ। ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਕਹਿਣਾ ਕਰਦੇ ਕਿ ਠੀਕ ਹੈ, ਜਦੋਂ ਤੱਕ ਤੇਰੇ ਕੋਲੇ ਹੈਗਾ ਨਹੀਂ ਸੀਗਾ ਉਦੋਂ ਤੱਕ ਤੂੰ ਗਊ ਬਣਿਆ ਹੋਇਆ ਸੀਗਾ, ਅੱਜ ਤੇਰੇ ਕੋਲੇ ਚਾਰ ਦਮੜੇ ਕੀ ਆ ਗਏ, ਤੇਰੀ ਚਾਲ ਬੋਲ ਬਾਣੀ ਹੀ ਵਿਗੜ ਗਈ। ਜਿੱਥੇ ਪਾਤਸ਼ਾਹ ਜੀ ਦੀ ਬਾਣੀ ਦੇ ਬੋਲ ਨੇ ਵੀ ਮਨ ਦਸ ਨਾਜ ਟਕਾ ਚਾਰ ਗਾਂਠੀ ਐਂਡੋ ਟੈਂਡੋ ਜਾਤ, ਕਿ ਤੂੰ ਆਪਣੇ ਆਪ ਨੂੰ ਹੀ ਵਿਗਾੜ ਕੇ ਰੱਖ ਲਿਆ। ਨਹੀਂ ਨਹੀਂ ਭਾਈ, ਹੰਕਾਰ ਨਾ ਕਰ। ਜਿਨ੍ਹਾਂ ਨੇ ਜ਼ਿੰਦਗੀ ਦੇ ਵਿੱਚ ਹੰਕਾਰ ਕੀਤਾ, ਸਤਿਗੁਰੂ ਜੀ ਕਹਿਣਾ ਕਰਦੇ ਕੱਖਾਂ ਵਾਂਗ ਰੁਲ ਗਏ ਉਹ। ਤੇ ਜਿਹੜੇ ਆਪਣੇ ਆਪ ਨੂੰ ਹਮੇਸ਼ਾ ਦੇ ਲਈ ਨਿਮਰਤਾ ਦੇ ਵਿੱਚ ਲੈ ਕੇ ਰੱਖਦੇ ਨੇ, ਗੁਰੂ ਨੇ ਉਹਨਾਂ ਨੂੰ ਬੜਾ ਉੱਚਾ ਚੁੱਕਿਆ। ਆਪਸ ਕੋ ਜੋ ਜਾਣੈ ਨੀਚਾ ਸੋ ਗਣੀਐ ਸਭ ਤੇ ਉੱਚਾ। ਕਹਿੰਦੇ ਉੱਚਾ ਹੈ ਉਹ ਜਿਹੜਾ ਆਪਣੇ ਆਪ ਨੂੰ ਨੀਵਾਂ ਨਿਮਰਤਾ ਦੇ ਵਿੱਚ ਰੱਖਦਾ ਹੈ, ਜਿਹੜਾ ਆਪਣੇ ਆਪ ਨੂੰ ਨਿਮਾਣ ਦੇ ਵਾਲਾ ਰੱਖਦਾ, ਗੁਰੂ ਚੁੱਕਦਾ ਉਹਨਾਂ ਨੂੰ। ਪਰ ਹਾਂ, ਜਿਹੜੇ ਮਨੁੱਖ, ਜਿਹੜੇ ਜਨ ਆਪਣੇ ਆਪ ਦੇ ਵਿੱਚ ਹੰਕਾਰ ਦੇ ਵਿੱਚ ਲੈ ਕੇ ਰੱਖਦੇ ਨੇ, ਉਹਨਾਂ ਦੀ ਬਾਬਤ ਸਤਿਗੁਰੂ ਜੀ ਕਹਿਣਾ ਕਰਦੇ, ਜੋ ਜਾਣੈ ਮੈਂ ਜੋਬਨਵੰਤ ਸੋ ਹੋਵਤ ਵਿਸ਼ਟਾ ਕਾ ਜੰਤ, ਆਪਸ ਕੋ ਕਰਮਵੰਤ ਕਹਾਵੈ। ਇਦਾਂ ਦੇ ਬਹੁਤਾਂਤ ਗਿਣਤੀ ਦੇ ਖਿਆਲਾਤ ਜਿਹੜੇ ਆਪਣੇ ਜੀਵਨ ਦੇ ਵਿੱਚ ਕਮਾਉਂਦੇ ਨੇ, ਕਹਿੰਦੇ ਕੁਝ ਵੀ ਪੱਲੇ ਉਹਨਾਂ ਨਹੀਂ ਪੈਂਦਾ। ਇਸ ਕਰਕੇ ਸਾਹਿਬ ਜੀ ਕਹਿਣਾ ਕਰਦੇ, ਹਿਰਦੇ ਅੰਦਰ ਵਿਗਾਸ, ਹਿਰਦੇ ਅੰਦਰ ਖੇੜਾ, ਉਹਨਾਂ ਦੇ ਸਰੀਰ ਦੇ ਵਿੱਚ, ਉਹਨਾਂ ਦੇ ਕਰਮ ਇੰਦਰੀਆਂ ਦੇ ਵਿੱਚ, ਗਿਆਨ ਇੰਦਰੀਆਂ ਦੇ ਵਿੱਚ ਹਮੇਸ਼ਾ ਦੇ ਲਈ ਖੁਸ਼ੀ ਰਹਿੰਦੀ ਹੈ। ਖੁਸ਼ੀ ਦਾ ਅਰਥ ਹੁੰਦਾ ਹੈ ਜੀ ਸਾਡੀ ਸੋਚਣੀ ਹਮੇਸ਼ਾ ਦੇ ਲਈ ਚੰਗਾ ਸੋਚਦੀ ਹੈ। ਚੰਗਾ ਸੋਚਾਂਗੇ, ਹਿਰਦੇ ਵਿੱਚ ਚੰਗਾ ਖਿਆਲ ਰਹਿਣਗੇ, ਖੇੜਾ ਰਹੇਗਾ। ਮਾੜਾ ਸੋਚਾਂਗੇ, ਮੂੰਹ ਦੇ ਉੱਤੇ ਉਦਾਸੀ, ਮੂੰਹ ਦੇ ਉੱਤੇ ਘਬਰਾਹਟ, ਤੇ ਤਨ ਹਮੇਸ਼ਾ ਦੇ ਲਈ ਮਾੜੇ ਕਾਰਜਾਂ ਵੱਲ ਹੀ ਰਹਿੰਦਾ ਹੈ। ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਕਹਿੰਦੇ ਸੀਤਲੰਤ ਰਿਦਯੰ ਦ੍ਰਿੜ ਸੰਤ ਗਿਆਨੰ। ਸੀਤਲੰਤ ਦਾ ਅਰਥ ਹੁੰਦਾ ਹੈ ਜੀ ਠੰਡਾ ਹੋ ਜਾਣਾ, ਰਿਦਯੰ ਦਾ ਅਰਥ ਹੁੰਦਾ ਹੈ ਹਿਰਦਾ, ਦ੍ਰਿੜ ਸੰਤ ਗਿਆਨੰ ਦਾ ਅਰਥ ਹੁੰਦਾ ਹੈ ਜੀ ਜਿਨ੍ਹਾਂ ਨੇ ਸਤਿਗੁਰੂ ਦੇ ਗਿਆਨ ਨੂੰ, ਸਤਿਗੁਰੂ ਦੇ ਉਪਦੇਸ਼ ਨੂੰ ਆਪਣੇ ਹਿਰਦੇ ਵਿੱਚ ਵਸਾਇਆ। ਸੱਚੇ ਪਾਤਸ਼ਾਹ, ਜਦੋਂ ਤੱਕ ਮੈਂ ਦੁਨੀਆ ਦੇ ਰੰਗ ਤਮਾਸ਼ੇ ਦੇ ਵਿੱਚ ਲੱਗਿਆ ਹੋਇਆ ਸੀਗਾ, ਮਨ ਦੇ ਵਿੱਚ ਈਰਖਾ ਬੜੀ ਸੀ। ਸੱਚੇ ਪਾਤਸ਼ਾਹ, ਮਨ ਦੇ ਅੰਦਰ ਜਲਨ ਬੜੀ ਸੀਗੀ, ਮੇਰੇ ਤੋਂ ਕੋਈ ਅੱਗੇ ਕਿਵੇਂ ਵੱਧ ਗਿਆ। ਇਹ ਹੁੰਦਾ ਬੜੀ ਵੱਡੀ ਗਿਣਤੀ ਦੇ ਵਿੱਚ ਤੁਹਾਡੇ ਤੋਂ ਨਾਲ ਰਹਿਣ ਵਾਲੇ ਜਦੋਂ ਤਰੱਕੀ ਕਰਨ ਲੱਗ ਜਾਣ ਨਾ, ਉਹ ਨਾਲ ਦੇ ਕਈ ਵਾਰੀ ਈਰਖਾ ਕਰਦੇ ਨੇ, ਬੇਸ਼ੱਕ ਭਾਵੇਂ ਉਹ ਥਾਲੀ ਇੱਕ ਦੇ ਵਿੱਚ ਹੀ ਕਿਉਂ ਨਾ ਰੋਟੀ ਖਾਣ ਵਾਲੇ ਰਹੇ ਸਨ, ਈਰਖਾ ਕਿਤੇ ਨਾ ਕਿਤੇ ਪੈਦਾ ਹੋ ਜਾਂਦੀ ਹੈ। ਸਤਿਗੁਰੂ ਜੀ ਨੇ ਕਹਿਣਾ ਕੀਤਾ, ਅੰਦਰੋਂ ਸੜੇ ਹੋਏ, ਅੰਦਰੋਂ ਜਲੇ ਹੋਏ ਉਹ ਮਨੁੱਖ ਕਦੇ ਵੀ ਆਪਣੇ ਜੀਵਨ ਦੇ ਵਿੱਚ ਸੁੱਖ ਸ਼ਾਂਤੀ ਦੀ ਨੀਂਦ ਨਹੀਂ ਸੌ ਪਾਉਂਦੇ। ਫਿਰ ਕਿਉਂਕਿ ਹਿਰਦੇ ਤਪਦੇ ਸੜਦੇ ਬਲਦੇ ਨੇ ਨਾ। ਸਾਹਿਬ ਜੀ ਕਹਿੰਦੇ ਹਾਂ, ਉਹ ਵੀ ਸ਼ਾਂਤ ਹੋ ਜਾਂਦੇ ਨੇ ਜੇਕਰ ਗੁਰੂ ਦਾ ਉਪਦੇਸ਼ ਉਹ ਹਿਰਦੇ ਵਿੱਚ ਵਸਾ ਲੈਣ। ਸਾਹਿਬ ਜੀ ਦੀ ਬਾਣੀ ਦੇ ਬੋਲ ਪਾਤਸ਼ਾਹ ਜੀ ਕਹਿਣਾ ਕਰਦੇ, ਰੱਬੀ ਬਾਣੀ ਐਸੀ ਹੈ, ਇਹ ਸਾਡੇ ਹਿਰਦੇ ਨੂੰ, ਇਸ ਤਪਦੇ ਬਲਦੇ ਨੂੰ ਵੀ ਸ਼ਾਂਤ ਕਰਦੀ ਹੈ। ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੇ ਪਰਮ ਗਤ ਮੇਰੀ, ਜਲਨ ਬੁਝੀ ਸੀਤਲ ਹੋਏ ਮਨੂਆ। ਕਦੋਂ ਜੀ? ਸਤਿਗੁਰ ਕਾ ਦਰਸ਼ਨ ਪਾਏ ਜੀਓ। ਜਦੋਂ ਗੁਰੂ ਦਾ ਦਰਸ਼ਨ ਦੀਦਾਰਾ ਕੀਤਾ ਗੁਰੂ ਗਿਆਨ ਦੇ ਨਾਲ, ਜਦੋਂ ਗੁਰੂ ਦਾ ਦਰਸ਼ਨ ਦੀਦਾਰਾ ਕੀਤਾ ਗੁਰੂ ਸ਼ਬਦ ਦੇ ਨਾਲ, ਅੰਦਰੋਂ ਸਾਰੇ ਦਾ ਸਾਰਾ ਖਤਮ ਹੋ ਗਿਆ। ਜਿੱਥੇ ਧਨਾਸਰੀ ਰਾਗ ਦੇ ਅੰਦਰ ਬੋਲ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਛੇ ਸੌ ਤਿਰਾਸੀ ਚੁਰਾਸੀ ਨੰਬਰ ਅੰਗ ਤੇ ਬੋਲ ਨੇ ਪਾਤਸ਼ਾਹ ਧੰਨ ਗੁਰੂ ਅਰਜਨ ਸਾਹਿਬ ਜੀ ਦੇ, ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ, ਰਹਾਉ ਵੱਡੇ ਭਾਗ ਭੇਟੇ ਗੁਰਦੇਵਾ, ਕੋਟ ਅਪਰਾਧ ਮਿਟੇ ਹਰ ਸੇਵਾ, ਚਰਨ ਕਮਲ ਜਾ ਕਾ ਮਨ ਰਾਪੈ, ਸੋਗ ਅਗਨ। ਇਹ ਸੋਗ ਵਾਲੀ ਅਗਨ ਹੈ ਨਾ ਬੰਦੇ ਨੂੰ ਜਿਹੜੀ ਅੰਦਰੋਂ ਅੰਦਰ ਸਾੜਦੀ ਹੈ। ਇੱਕ ਦੂਜੇ ਦੇ ਪ੍ਰਤੀ ਈਰਖਾ, ਨਫ਼ਰਤ, ਇੱਕ ਦੂਜੇ ਦੇ ਪ੍ਰਤੀ ਦਵੈਸ਼ ਭਾਵਨਾ ਜਿਹੜੀ ਰੱਖਦੀ ਹੈ, ਕਹਿੰਦੇ ਇਹ ਬਹੁਤ ਵੱਡਾ ਨੁਕਸਾਨ ਕਰਦੀ ਹੈ। ਆਪਣਾ ਤੇ ਇਨਸਾਨ ਇਸ ਦੇ ਨਾਲ ਨੁਕਸਾਨ ਕਰਦਾ ਹੈ, ਦੂਜਿਆਂ ਦਾ ਵੀ ਬਹੁਤ ਨੁਕਸਾਨ ਕਰਦਾ ਹੈ। ਪਾਤਸ਼ਾਹ ਜੀ ਕਹਿਣਾ ਕਰਦੇ, ਸੋਗ ਅਗਨ ਤਿਸ ਜਨ ਨਾ ਵਿਆਪੈ। ਕਿਹੜੇ ਜਨ ਦੇ ਅੰਦਰ? ਜਿਹੜਾ ਗੁਰੂ ਦੀ ਸਿੱਖਿਆ ਖੱਟਦਾ, ਜਿਹੜਾ ਗੁਰੂ ਦੇ ਗਿਆਨ ਦੇ ਸਦਕਾ ਚੱਲਦਾ, ਜਿਨ੍ਹਾਂ ਨੇ ਤੱਤ ਵਾਲੀ ਬਾਤ ਨੂੰ ਆਪਣੇ ਜੀਵਨ ਦੇ ਅੰਦਰ ਅਪਣਾਇਆ ਹੋਇਆ ਹੈ। ਕਹਿੰਦੇ ਦੁਨੀਆ ਦਾ ਸੁਭਾਅ ਹੈ ਪਾਣੀ ਰਿੜਕਣਾ। ਪਾਣੀ ਰਿੜਕਣ ਦੇ ਨਾਲ ਅੱਜ ਤੱਕ ਕਿਸੇ ਨੇ ਤੱਤ ਨਹੀਂ ਖੱਟਿਆ, ਤੱਤ ਉਹਨਾਂ ਨੇ ਖੱਟਿਆ ਜਿਨ੍ਹਾਂ ਨੇ ਮੱਖਣ ਦਹੀਂ ਨੂੰ ਰਿੜਕਿਆ ਹੋਇਆ ਹੈ। ਅਗਲੀ ਗੱਲ ਕਰਦੇ ਪਾਤਸ਼ਾਹ ਜੀ, ਰਹੰਤ ਜਨਮ ਹਰ ਦਰਸ਼ ਲੀਣਾ, ਵਾਜੰਤ ਨਾਨਕ ਸ਼ਬਦ ਬੀਣਾ। ਸੱਚੇ ਪਾਤਸ਼ਾਹ ਜੀ ਕਹਿਣਾ ਕਰਦੇ, ਜਿਨ੍ਹਾਂ ਸਤਸੰਗੀ ਜਨਾਂ ਨੇ ਜਿਉਂਦਿਆਂ ਜੀ ਗੁਰੂ ਦਾ ਉਪਦੇਸ਼ ਆਪਣੇ ਪੱਲੇ ਬੰਨਿਆ ਹੈ, ਤੱਤ ਉਹਨਾਂ ਨੇ ਖੱਟਿਆ ਕਿਵੇਂ? ਜ਼ਿੰਦਗੀ ਜਿਉਂਦਿਆਂ ਜੀ ਜਿਹੜੀ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੇ ਬੋਲ ਨੇ ਵੀ ਭਈ ਪ੍ਰਾਪਤ ਮਾਨੁਖ ਦੇਹੁਰੀਆ, ਇਹ ਸਰੀਰਾ ਮੇਰਿਆ ਹਰ ਤੁਮ ਮੈਂ ਜੋਤ ਰੱਖੀ। ਇਸ ਸਰੀਰ ਦੀ ਗੱਲ ਕਰਦੇ ਤੇ ਪਾਤਸ਼ਾਹ ਧੰਨ ਗੁਰੂ ਅਰਜਨ ਮਹਾਰਾਜ ਕਹਿਣਾ ਕਰਦੇ, ਦੁਰਲੱਭ ਦੇਹ ਪਾਈ ਵਡ ਭਾਗੀ। ਭਗਤ ਕਬੀਰ ਸਾਹਿਬ ਜੀ ਕਹਿਣਾ ਕਰਦੇ, ਕਬੀਰ ਮਾਨਸ ਜਨਮ ਦੁਰਲੰਭ ਹੈ। ਜਿਹੜੀ ਇਸ ਵਡਮੁੱਲੀ ਸਰੀਰ ਦੀ ਦਾਤ ਨੂੰ ਕਹਿਣਾ ਕਰਦੇ ਨਾ ਵੀ ਬੜੀ ਮੁਸ਼ਕਲ ਦੇ ਨਾਲ ਮਿਲੀ ਹੋਈ ਹੈ, ਇਸ ਦੇ ਨਾਲ ਦੁਨੀਆ ਦੇ ਅੰਦਰ ਚੰਗੀ ਕਾਰ ਵਿਵਹਾਰ ਕਰਦਿਆਂ ਹੋਇਆਂ, ਚੰਗਿਆਂ ਖਿਆਲਾਤਾਂ ਦੇ ਨਾਲ, ਚੰਗਿਆਂ ਕਰਮਾਂ ਦੇ ਨਾਲ ਉਹਨਾਂ ਮਨੁੱਖਾਂ ਦਾ ਸਦਾ ਦੇ ਲਈ ਮੁਖ ਉਜਲਾ ਹੁੰਦਾ ਹੈ। ਪਰ ਸਾਹਿਬ ਜੀ ਕਹਿਣਾ ਕਰਦੇ, ਇਸ ਦੇ ਲਈ ਮਸ਼ੱਕਤ ਕਰਨੀ ਪੈਂਦੀ ਹੈ, ਮਿਹਨਤ ਕਰਨੀ ਪੈਂਦੀ ਹੈ। ਤੁਸੀਂ ਦੇਖੋ ਦੁਨੀਆ ਦੇ ਅੰਦਰ ਕਿਸ ਕਾਰਜ ਦੇ ਲਈ ਭਲਾ ਮਿਹਨਤ ਨਹੀਂ ਲੱਗਦੀ?
ਨਿੰਦਿਆ ਚੁਗਲੀ ਹੈ, ਬੇਈਮਾਨੀ ਹੈ, ਜਿਸ ਨੂੰ ਮਿਹਨਤ ਨਹੀਂ ਲੱਗਦੀ, ਕਿਤੇ ਸਿੱਖਣਾ ਨਹੀਂ ਪੈਂਦੀ। ਉਹ ਬੰਦੇ ਦੇ ਮਾਈਂਡ ਦੇ ਵਿੱਚ ਪਤਾ ਨਹੀਂ ਕਦੋਂ ਕਿੱਥੇ ਵੇਲੇ ਕੀ ਪੈਦਾ ਹੋ ਜਾਂਦਾ। ਪਰ ਹਾਂ, ਜੇ ਤੁਸੀਂ ਸੱਚ ਦਾ ਰਾਹ ਚੁਣਨਾ ਹੈ, ਇਸ ਦੇ ਲਈ ਮਿਹਨਤ ਬੜੀ ਹੈ। ਕਿਹੜੀ ਮਿਹਨਤ ਹੈ? ਜਿਹੜਾ ਮਨ ਹਮੇਸ਼ਾ ਦੇ ਲਈ ਬੁਰਿਆਈ ਵੱਲ ਦੌੜਦਾ, ਇਸ ਨੂੰ ਪਕੜ ਪਕੜ ਕੇ ਵਿਚਾਰਾਂ ਦੇ ਨਾਲ ਚੰਗੇ ਪਾਸੇ ਲਾਉਣ ਵਾਲੇ ਪਾਸੇ ਬੜੀ ਮਿਹਨਤ ਲੱਗਦੀ ਹੈ। ਜਿੱਥੇ ਬੰਦਾ ਰਿਸ਼ਵਤਖੋਰੀ ਕਰਦਾ ਹੋਵੇ, ਉਸ ਨੂੰ ਹੱਕ ਦੀ ਕਮਾਈ ਕਮਾਉਣ ਦੇ ਲਈ ਥੋੜੀ ਕੁ ਮਿਹਨਤ ਤਾਂ ਲੱਗੇਗੀ ਨਾ। ਜਿਹੜਾ ਪਹਿਲਾਂ ਦਾ ਮਨ ਦੇ ਅੰਦਰ ਦੌਰ ਪਿਆ ਹੋਇਆ ਹੈ, ਉਸ ਪਾਸਿਓਂ ਹਟਣ ਦੇ ਲਈ ਤੇ ਕਿਤੇ ਨਾ ਕਿਤੇ ਸਮਾਂ ਲੱਗੇਗਾ ਇਹਨਾਂ। ਜਿਵੇਂ ਨਸ਼ੇ ਦਾ ਆਦੀ ਹੋਵੇ ਕੋਈ ਮਨੁੱਖ, ਉਸ ਨੂੰ ਨਸ਼ਾ ਛੱਡਣ ਦੇ ਲਈ ਮਿਹਨਤ ਤੇ ਲੱਗਦੀ ਹੈ ਨਾ। ਜਿਹੜੇ ਤੇ ਹੁੰਦੇ ਨੇ ਸੂਝਵਾਨ ਸਿਆਣੇ, ਥੋੜੀ ਬਹੁਤੀ ਸਮਝ ਵਾਲੇ, ਉਹ ਤੇ ਹੋ ਜਾਂਦੇ ਨੇ ਸਿੱਧੇ, ਜਿਹੜੇ ਨਹੀਂ ਉਹ ਦੁਬਾਰਾ ਫੇਰ ਵੀ ਲੱਗ ਜਾਂਦੇ ਨੇ। ਸਤਿਗੁਰੂ ਜੀ ਕਹਿਣਾ ਕਰਦੇ ਮਿਹਨਤ ਲੱਗਦੀ ਹੈ। ਜਿਹੜੇ ਬੋਲ ਨੇ ਨਾ ਸ਼ਲੋਕ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਦੇ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ। ਮਸ਼ੱਕਤ ਘਾਲ ਦਾ ਅਰਥ ਹੈ ਜੀ ਮਿਹਨਤ ਕਰਨੀ, ਇਸ ਦੇ ਲਈ ਘਾਲਣਾ ਕਮਾਈ ਕਰਨੀ। ਨਾਨਕ ਤੇ ਮੁਖ ਉਜਲੇ, ਕਿਹਨਾਂ ਦੇ? ਜਿਨ੍ਹਾਂ ਨੇ ਘਾਲ ਕਮਾਈ ਕੀਤੀ ਹੈ। ਜਿਨ੍ਹਾਂ ਨੇ ਨਹੀਂ ਕੀਤੀ, ਉਹ ਬੁਰਿਆਈਆਂ ਦੇ ਵਿੱਚ ਗਰਕਦਿਆਂ ਹੋਇਆਂ ਆਪਣਾ ਜੀਵਨ ਬਰਬਾਦ ਕਰ ਜਾਂਦੇ ਨੇ। ਤਤ ਗਿਆਨ ਦੀ ਪ੍ਰਾਪਤੀ ਦੁਨੀਆ ਦੇ ਅੰਦਰ ਉਹਨਾਂ ਹੀ ਮਨੁੱਖਾਂ ਨੂੰ ਹੋਈ ਹੈ ਜਿਨ੍ਹਾਂ ਮਨੁੱਖਾਂ ਨੇ ਇਸ ਸਰੀਰ ਦੇ ਸਦਕਾ ਕੁਝ ਚੰਗਾ ਕੀਤਾ ਹੈ। ਸਰੀਰ ਦੇ ਸਦਕਾ ਲਾਹਾ ਖੱਟਿਆ ਕੈਸਾ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਗੋਬਿੰਦ ਦਾ ਓਟ ਆਸਰਾ ਲੈਂਦਿਆਂ ਹੋਇਆਂ ਇਸ ਦੇਹੀ ਦੇ ਨਾਲ ਚੰਗੀ ਕਾਰ ਕਮਾਈ, ਉਹਨਾਂ ਦੇ ਅੰਦਰ ਸੱਚ ਵੀ ਆ ਗਿਆ, ਉਹਨਾਂ ਦੇ ਅੰਦਰ ਸੰਤੋਖ ਵੀ ਆ ਗਿਆ, ਉਹਨਾਂ ਦੇ ਅੰਦਰ ਸਬਰ ਵੀ ਆ ਗਿਆ। ਦੁਨੀਆਦਾਰੀ ਦੇ ਨਾਲ ਕਿਸ ਢੰਗ ਤਰੀਕੇ ਦੇ ਨਾਲ ਜਿਉਣਾ ਹੈ, ਇਸ ਜੁਗਤ ਦੇ ਵੀ ਉਹ ਪਾਤਰ ਬਣ ਜਾਂਦੇ ਨੇ। ਸਤਿਗੁਰੂ ਜੀ ਕਿਰਪਾ ਕਰਨ, ਅਸੀਂ ਵੀ ਜਦੋਂ ਗੁਰੂ ਦੇ ਕੋਲੇ ਆਈਏ, ਤਤ ਗਿਆਨ ਲੈ ਕੇ ਆਈਏ, ਤਤ ਗਿਆਨ ਲੈ ਕੇ ਜਾਈਏ, ਮਾਫ ਕਰਿਓ, ਕਿਉਂਕਿ ਗੁਰੂ ਦੇ ਦਰ ਦੇ ਉੱਤੇ ਆਉਂਦੇ ਆ, ਇੱਥੇ ਵੀ ਆਣ ਕੇ ਸਾਡਾ ਮਨ ਦੁਨੀਆਦਾਰੀ ਦੇ ਵਿੱਚ ਬਹੁਤ ਭਟਕਦਾ, ਦੁਨੀਆ ਦੇ ਖਿਆਲਾਂ ਦੇ ਵਿੱਚ ਬੜਾ ਆਉਂਦਾ। ਪਰ ਅਸੀਂ ਜੇ ਗੁਰੂ ਦੇ ਕੋਲੇ ਆਏ ਤੇ ਗੁਰੂ ਦੇ ਕੋਲੇ ਆਉਣ ਦਾ ਭਾਵ ਹੈ ਕਿ ਗੁਰੂ ਦੇ ਕੋਲੇ, ਨਾ ਕਿ ਕਿਸੇ ਬੰਦੇ ਦੇ ਕੋਲੇ। ਗੁਰੂ ਦੇ ਕੋਲੇ ਆਏ, ਗੁਰੂ ਦੀ ਬਾਣੀ, ਗੁਰੂ ਦੇ ਬੋਲ, ਗੁਰੂ ਦੇ ਬਚਨ ਹੀ ਪੱਲੇ ਬੰਨ੍ਹ ਕੇ ਲੈ ਕੇ ਜਾਣੇ ਨੇ। ਸਤਿਗੁਰੂ ਜੀ ਕਿਰਪਾ ਕਰਨ। ਵਿਚਾਰਾਂ ਕਰਦੇ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਬੋਲ ਸਾਹਿਬ ਜੀ ਦੇ ਸਮਝ ਕੇ ਹਿਰਦੇ ਵਿੱਚ ਵਸਾਉਣੇ। ਅਖੀਰ ਵਿੱਚ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।